ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਉਸ ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਹੈ ਉਹਦੇ ਬਾਰੇ ਦੱਸਿਆ ਹੁੰਦਾ ਹੈ, ਸੂਟ ਕਿਵੇਂ ਬਣਨਗੇ ਉਹਦੇ ਬਾਰੇ ਦੱਸਿਆ ਹੁੰਦਾ। ਫਿਰ ਸਾਡੀਆਂ ਭੈਣਾਂ ਅਲੱਗ ਤੋਂ ਸਾਨੂੰ ਮੈਸੇਜ ਕਰਦੀਆਂ ਕਿ ਦੀਦੀ ਕਿਹੜਾ ਫੈਬਰਿਕ ਆ, ਕਿਵੇਂ ਸੂਟ ਬਣੇਗਾ, ਵਿਦ ਲਾਈਨਿੰਗ ਬਣੇਗਾ ਜਾਂ ਵਿਦਆਊਟ ਲਾਈਨਿੰਗ ਬਣੇਗਾ। ਤੇ ਲਓ ਜੀ, ਸੂਟ ਆਰਡਰ ਕਰਨ ਦੇ ਲਈ ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋ ਤੇ ਪਲੀਜ਼ ਮੈਨੂੰ WhatsApp ਤੇ ਮੈਸੇਜ ਹੀ ਕਰਿਆ ਕਰੋ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਏਗਾ, ਪਹਿਲਾਂ ਤੁਸੀਂ ਸਕਰੀਨਸ਼ਾਟ ਭੇਜੋ, ਫਿਰ ਤੁਸੀਂ ਮੈਨੂੰ WhatsApp ਤੇ ਮੈਸੇਜ ਕਰੋ। ਤੇ ਕੁਝ ਭੈਣਾਂ ਸਾਡੀਆਂ ਪੁੱਛਦੀਆਂ ਨੇ ਕਿ ਦੀਦੀ ਅਸੀਂ ਆਰਡਰ ਕਿਵੇਂ ਕਰਨਾ ਹੈ। ਮੈਂ ਇਹੀ ਦੱਸਦੀ ਹੁੰਦੀ ਹਾਂ ਕਿ ਜੋ ਨੰਬਰ ਚੱਲ ਰਿਹਾ ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਜਿਹੜੀਆਂ ਇੰਡੀਆ ਵਾਲੀਆਂ ਭੈਣਾਂ ਨੇ, ਤੁਸੀਂ ਮੈਨੂੰ ਗੂਗਲ ਪੇ ਕਰ ਸਕਦੇ ਹੋ। ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਦਾ ਆਰਡਰ ਚੱਲ ਰਿਹਾ ਜਾਂ ਤੁਸੀਂ ਨਵੇਂ ਹੋ ਤਾਂ ਤੁਸੀਂ ਮੈਨੂੰ ਵੈਸਟਰਨ ਯੂਨੀਅਨ ਰਾਹੀਂ ਪੇਮੈਂਟ ਕਰ ਸਕਦੇ ਹੋ ਜਾਂ ਤੁਸੀਂ ਮੈਨੂੰ ਮਨੀਗ੍ਰਾਮ ਰਾਹੀਂ ਕਰ ਸਕਦੇ ਹੋ, ਇਹ ਤੁਹਾਡੀ ਚੋਇਸ ਹੈ, ਠੀਕ ਹੈ ਜੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਅੱਜ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ। ਤੁਹਾਨੂੰ ਪਤਾ ਕਿ ਸਮਰ ਦਾ ਮੌਸਮ ਚੱਲ ਰਿਹਾ, ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ ਤੇ ਭੈਣਾਂ ਦੀ ਡਿਮਾਂਡ ਸੀ ਕਿ ਦੀਦੀ ਕੁਝ ਡਿਫਰੈਂਟ ਲੈ ਕੇ ਆਓ। ਆਪਾਂ ਪਹਿਲਾਂ ਵਾਈਟ ਸਲਵਾਰਾਂ ਚਿਕਨ ਦੀਆਂ ਕਾਫੀ ਸੇਲ ਕਰ ਚੁੱਕੇ ਹਾਂ, ਉਹਦੇ ਨਾਲ ਪ੍ਰਿੰਟਡ ਕਮੀਜ਼, ਤੇ ਅੱਜ ਆਪਾਂ ਕਲਰਫੁਲ ਦੇ ਵਿੱਚ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਬਹੁਤ ਪਿਆਰੀ ਕਲੈਕਸ਼ਨ, ਠੀਕ ਹੈ ਜੀ। ਤੇ ਚਲੋ ਜੀ, ਕਲੈਕਸ਼ਨ ਦਿਖਾਣਾ ਤੁਹਾਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਫਸਟ ਕਲੈਕਸ਼ਨ ਚੈੱਕ ਕਰੋ ਜੀ। ਲਓ ਜੀ, ਪ੍ਰਿੰਟਿੰਗ ਦੇ ਵਿੱਚ ਸ਼ਰਟ ਰਹੇਗੀ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਸੌਫਟ ਹੈ, ਕਾਟਨ ਫੈਬਰਿਕ ਰਹੇਗਾ। ਦੇਖੋ ਕਿੰਨਾ ਪਿਆਰਾ ਕਲਰ ਹੈ, ਪ੍ਰਿੰਟ ਦੇ ਚੈੱਕ ਕਰੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੀ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਇਹ ਜੋ ਅੱਜ ਵਾਲੇ ਸੂਟ ਰਹਿਣਗੇ ਜੀ, ਵਿਦਆਊਟ ਲਾਈਨਿੰਗ ਬਣਨਗੇ, ਇਹਨਾਂ ਦੇ ਨੀਚੇ ਲਾਈਨਿੰਗ ਦੀ ਨੀਡ ਨਹੀਂ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਫੈਬਰਿਕ ਹੈ। ਇਹਨੂੰ ਤੁਸੀਂ ਲੇਸਿਸ ਨਾਲ ਰੈਡੀ ਕਰਵਾ ਸਕਦੇ ਹੋ, ਤੁਸੀਂ ਪਾਈਪਿੰਗ ਲਗਵਾ ਸਕਦੇ ਹੋ, ਤੁਹਾਡੀ ਚੋਇਸ ਹੈ। ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ, ਦੇਖੋ ਬਹੁਤ ਸੋਹਣਾ ਹੈ। ਵਿਦਆਊਟ ਦੁਪੱਟਾ ਸੂਟ ਨੇ, ਮੈਚਿੰਗ ਸੂਟ ਰਹਿਣਗੇ, ਠੀਕ ਹੈ ਜੀ। ਔਰ ਚਿਕਨ ਵਰਕ ਦੀ ਬਾਟਮ ਰਹੇਗੀ, ਦੇਖੋ ਬਹੁਤ ਪਿਆਰਾ ਡਿਫਰੈਂਟ ਹੈ। ਇਹਦਾ ਤੁਸੀਂ ਟਰਾਊਜ਼ਰ ਬਣਵਾ ਸਕਦੇ ਹੋ, ਇਹਦੀ ਤੁਸੀਂ ਬਾਟਮ ਬਣਵਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ, ਠੀਕ ਹੈ ਜੀ। ਬਹੁਤ ਪਿਆਰਾ ਫੈਬਰਿਕ ਹੈ। ਲਓ ਜੀ, ਮੈਂ ਫੈਬਰਿਕ ਚੈੱਕ ਕਰਵਾ ਦਾਂ ਤੁਹਾਨੂੰ ਖੋਲ ਕੇ। ਚਿਕਨ ਵਰਕ ਦੀ ਬਾਟਮ ਰਹੇਗੀ, 2.5-2.5 ਮੀਟਰ ਦੀ ਕੱਟ ਰਹੇਗੀ, ਖੁੱਲੀ ਬਾਟਮ ਬਣੇਗੀ ਜੀ ਤੁਹਾਡੀ। ਦੇਖੋ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਨੇ, ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਔਰ ਪ੍ਰਾਈਸ ਰਹੇਗਾ ਜੀ ਇਹਦਾ 1350। ਲਓ ਜੀ, ਚੈੱਕ ਕਰੋ, ਕਲਰ ਚੈੱਕ ਕਰ ਲਓ ਜੀ। ਕਲਰ ਕੈਮਰੇ ਵਿੱਚ ਤੁਹਾਨੂੰ ਸੇਮ ਕਲਰ ਦਿਖ ਰਿਹਾ, ਕਲਰ ਦੇ ਵਿੱਚ ਕੋਈ ਵੀ ਡਿਫਰੈਂਟ ਨਹੀਂ ਹੈਗਾ, ਥੋੜਾ ਬਹੁਤਾ ਚੇਂਜ ਆਏਗਾ, ਥੋੜਾ ਜਿਹਾ ਹਲਕੀ ਸ਼ਾਈਨ ਹੁੰਦੀ ਹੈ। ਕਲਰ ਦੇਖੋ, ਬਹੁਤ ਪਿਆਰਾ ਕਲਰ ਹੈ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਜੇ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਬਾਏ ਕਰ ਸਕਦੇ ਹੋ। ਜੇ ਤੁਸੀਂ ਮੈਂ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਲਿਓ। ਤੁਸੀਂ ਮੇਰੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ।
ਜੋ ਦੁਪੱਟੇ ਦੇ ਚਾਰਜਸ ਨੇ ਉਹ ਅਲੱਗ ਰਹਿਣਗੇ। ਇਹ ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਸਿਰਫ ਕੱਲੇ ਸੂਟ ਦੇ ਸ਼ੋ ਹੋ ਰਹੇ ਨੇ। ਚੈੱਕ ਕਰ ਲਓ ਜੀ, ਫਸਟ ਕਲਰ, ਫਸਟ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ। ਚਿਕਨ ਵਰਕ ਦੀ ਬਾਟਮ ਰਹੇਗੀ ਨਾਲ ਔਰ ਪ੍ਰਿੰਟਡ ਸ਼ਰਟ ਰਹੇਗੀ। ਬਹੁਤ ਪਿਆਰੀ ਸ਼ਰਟ ਹੈ ਜੀ। ਦੁਪੱਟਾ ਤੁਸੀਂ ਮੈਨੂੰ ਦੱਸ ਸਕਦੇ ਹੋ ਕਿਵੇਂ ਦਾ ਬਾਏ ਕਰਨਾ, ਤੁਸੀਂ ਪਲੇਨ ਡਾਈ ਕਰਵਾਉਣਾ ਜਾਂ ਟਾਈ ਐਂਡ ਡਾਈ ਕਰਵਾਉਣਾ, ਠੀਕ ਹੈ ਜੀ। ਅਗਰ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਠੀਕ ਹੈ ਜੀ। ਇਹ ਆ ਗਿਆ ਜੀ ਫਸਟ ਪ੍ਰਿੰਟ, ਫਸਟ ਕਲਰ, ਬਹੁਤ ਸੋਹਣਾ। ਤੇ ਲਓ ਜੀ, ਸੈਕਿੰਡ ਆ ਗਿਆ ਜੀ ਲਵੈਂਡਰ ਸ਼ੇਡ ਦੇ ਵਿੱਚ। ਦੇਖੋ, ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਜੀ, ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਨੇ। ਮੈਂ ਤੁਹਾਨੂੰ ਨਾ ਫੈਬਰਿਕ ਨੇੜੇ ਤੋਂ ਚੈੱਕ ਕਰਵਾ ਦਾਂ। ਫੈਬਰਿਕ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਤੇ ਸੌਫਟ ਫੈਬਰਿਕ ਹੈ ਜੀ। ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਹੋਏਗਾ। ਵਿਦਆਊਟ ਲਾਈਨਿੰਗ ਤੁਸੀਂ ਬਣਵਾ ਸਕਦੇ ਹੋ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਵੀ ਕਰਵਾ ਸਕਦੇ ਹੋ। ਬਾਟਮ ਚੈੱਕ ਕਰ ਲਓ ਜੀ। ਲਓ ਜੀ, 2.5-2.5 ਮੀਟਰ ਦੀ ਕੱਟ ਰਹੇਗੀ। ਬਹੁਤ ਪਿਆਰੇ ਸੂਟ ਬਣਨਗੇ। ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਦੁਪੱਟਾ ਵੀ ਨਾਲ ਰੈਡੀ ਕਰਕੇ ਦੇਵਾਂਗੇ। ਜੋ ਦੁਪੱਟੇ ਦੇ ਚਾਰਜਸ ਨੇ ਉਹ ਅਲੱਗ ਰਹਿਣਗੇ, ਠੀਕ ਹੈ ਜੀ। ਪ੍ਰਾਈਸ ਰਹੇਗਾ ਜੀ ਇਹਦਾ 1350। ਦੇਖੋ ਜੀ, ਚੈੱਕ ਕਰੋ, ਬਹੁਤ ਹੀ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਕਲਰ ਹੈ ਜੀ। ਕੈਮਰੇ 'ਚ ਸੇਮ ਕਲਰ ਦਿਖ ਰਿਹਾ ਤੁਹਾਨੂੰ, ਕਲਰ ਦੇ ਵਿੱਚ ਕੋਈ ਵੀ ਚੇਂਜ ਨਹੀਂ ਹੈ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਇਹ ਆ ਗਿਆ ਜੀ ਸੈਕਿੰਡ ਕਲਰ, ਬਹੁਤ ਪਿਆਰਾ ਕਲਰ ਹੈ ਜੀ। ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਦੇ ਦਿਓ, ਕਿਉਂਕਿ ਫਟਾਫਟ ਸੇਲ ਹੋ ਜਾਂਦੇ ਨੇ ਜਿਹੜੀ ਵੀ ਕਲੈਕਸ਼ਨ ਆਉਂਦੀ ਹੈ। ਤੁਹਾਨੂੰ ਪਤਾ ਹੈ ਸਮਰ ਦੇ ਵਿੱਚ ਬਹੁਤ ਪਿਆਰੀ ਕਲੈਕਸ਼ਨ ਹੈ ਜੀ ਇਹ। ਲਓ ਜੀ, ਸੈਕਿੰਡ ਪ੍ਰਿੰਟ ਕਲਰ ਚੈੱਕ ਕਰੋ ਜੀ। ਕਲਰ ਕੈਮਰੇ 'ਚ ਸੇਮ ਹੀ ਕਲਰ ਨਜ਼ਰ ਆ ਰਿਹਾ ਤੁਹਾਨੂੰ, ਥੋੜਾ ਬਹੁਤਾ ਚੇਂਜ ਹੋਏਗਾ, ਕੁਝ ਜ਼ਿਆਦਾ ਚੇਂਜ ਨਹੀਂ ਹੈ। ਬਹੁਤ ਪਿਆਰਾ ਕਲਰ ਹੈ ਜੀ, ਦੇਖੋ। ਲਓ ਜੀ, ਮੈਂ ਤੁਹਾਨੂੰ ਖੋਲ ਕੇ ਦਿਖਾ ਦਾਂ। 2.5 ਮੀਟਰ ਦੀ ਕੱਟ ਰਹੇਗੀ। ਅਗਰ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ, ਤੁਸੀਂ ਮੈਨੂੰ ਦੱਸ ਸਕਦੇ ਹੋ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਬਾਏ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ 1350। ਲਓ ਜੀ, ਇਹ ਰਹੇਗੀ ਜੀ ਨਾਲ ਬਾਟਮ। ਇਹਦਾ ਤੁਸੀਂ ਟਰਾਊਜ਼ਰ ਬਣਾਓ, ਤੁਸੀਂ ਬਾਟਮ ਬਣਾਓ, ਇਹ ਤੁਹਾਡੀ ਚੋਇਸ ਆ। ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਇਹਨਾਂ 'ਚ ਫਿਟਿੰਗ ਬਹੁਤ ਪਿਆਰੀ ਆਂਦੀ ਹੈ। ਪਹਿਲਾਂ ਆਪਾਂ ਇਹਦੇ ਨਾਲ ਦੇ ਕਾਫੀ ਸੇਲ ਕਰ ਚੁੱਕੇ ਹਾਂ। ਵਾਈਟ ਬਾਟਮ ਦੇ ਨਾਲ ਕੀਤੇ ਸੀ, ਆਫ ਵਾਈਟ ਬਾਟਮ ਦੇ ਨਾਲ ਕੀਤੇ ਸੀ ਤੇ ਹੁਣ ਕਲਰਫੁਲ ਬਾਟਮ ਆਈਆਂ ਜੀ ਚਿਕਨ ਵਰਕ ਦੇ ਵਿੱਚ, ਕਿਉਂਕਿ ਭੈਣਾਂ ਦੀ ਡਿਮਾਂਡ ਸੀ ਕਿ ਦੀਦੀ ਕਲਰਫੁਲ ਬਾਟਮ ਲੈ ਕੇ ਆਓ, ਤੇ ਕਲਰਫੁਲ ਬਾਟਮ ਲੈ ਕੇ ਆਏ ਜੀ ਆਪਾਂ। ਲਓ ਜੀ, ਬਹੁਤ ਪਿਆਰੀ ਕਲੈਕਸ਼ਨ ਹੈ। ਫਟਾਫਟ ਸਕਰੀਨਸ਼ਾਟ ਲਓ ਤੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਤੇ ਪਲੀਜ਼ ਸਕਰੀਨਸ਼ਾਟ ਕਲੀਅਰ ਲਿਓ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਕਾਟਨ ਫੈਬਰਿਕ ਹੈ ਜੀ, ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਹੋਏਗਾ। ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਕੋਟਾ ਡੋਰੀਆ ਦਾ ਲੈਣਾ ਜਾਂ ਤੁਸੀਂ ਟੈਬੀ ਦਾ ਲੈਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਦੁਪੱਟੇ ਦੇ ਚਾਰਜਸ ਅਲੱਗ ਰਹਿਣਗੇ।
ਲਓ ਜੀ, ਸੈਕਿੰਡ ਆ ਗਿਆ ਜੀ, ਬਹੁਤ ਪਿਆਰਾ ਜੀ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਕਲਰ, ਸਾਰੇ ਕਲਰ ਪ੍ਰਿੰਟ ਬਹੁਤ ਡਿਫਰੈਂਟ ਨੇ ਔਰ ਬਹੁਤ ਪਿਆਰੇ ਨੇ। ਲਓ ਜੀ, ਕੋਈ ਵੀ ਸੂਟ ਛੱਡਣ ਵਾਲਾ ਨਹੀਂ, ਜਲਦੀ ਤੋਂ ਜਲਦੀ ਤੁਸੀਂ ਆਪਣਾ ਆਰਡਰ ਦੇ ਦਿਓ ਮੈਨੂੰ। ਲਓ ਜੀ, ਪ੍ਰਿੰਟ ਚੈੱਕ ਕਰ ਲਓ। ਇਹ ਜੋ ਮੈਂ ਤੁਹਾਨੂੰ ਪਹਿਲਾਂ ਤਿੰਨ ਦਿਖਾਏ ਨੇ ਔਰ ਇਹ ਚਾਰ ਪ੍ਰਿੰਟ ਸੇਮ ਆਏ ਨੇ ਜੀ। ਲਓ ਜੀ, ਮੈਂ ਤੁਹਾਨੂੰ ਪ੍ਰਿੰਟ ਇੱਕ ਵਾਰੀ ਖੋਲ ਕੇ ਦਿਖਾ ਦਿੰਨੀ ਆ। ਫਿਰ ਵੀ ਤੁਹਾਨੂੰ ਕੋਈ ਕਨਫਿਊਜ਼ਨ ਆ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਬਹੁਤ ਪਿਆਰੇ, ਜਿਹਨੂੰ ਆਪਾਂ ਕਹਿ ਦਿੰਦੇ ਨਾ, ਬਿਲਕੁਲ ਲਾਈਟ weight fabric ਹੈ ਜੀ, ਜਿਹੜੇ ਵਿਦਆਊਟ ਲਾਈਨਿੰਗ ਬਣਨ ਵਾਲੇ ਨੇ ਤੇ ਬਹੁਤ ਜ਼ਿਆਦਾ ਲੈਸ ਪ੍ਰਾਈਸ 'ਚ ਆਏ ਨੇ, ਭੈਣਾਂ ਦੇ ਬਜਟ ਦੇ ਵਿੱਚ ਆਏ ਨੇ ਸਾਡੀਆਂ ਦੇ। ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਹੈ, ਗ੍ਰੀਨ ਜਿਹਾ ਕਲਰ ਹੈ। ਇਹ ਰਹੇਗੀ ਜੀ ਨਾਲ ਬਾਟਮ। ਤੁਸੀਂ ਬਾਟਮ ਬਣਾਓ, ਤੁਸੀਂ ਟਰਾਊਜ਼ਰ ਬਣਾਓ, ਇਹ ਤੁਹਾਡੀ ਚੁਆਇਸ ਹੈ। ਜੇ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਵੀ ਕਰਵਾ ਸਕਦੇ ਹੋ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਆ ਦੇਖੋ ਜੀ, ਸਟਿਚਿੰਗ ਨੂੰ ਟਾਈਮ ਲੱਗੇਗਾ। ਕਾਫੀ ਭੈਣਾਂ ਕਹਿੰਦੀਆਂ ਕਿ ਦੀਦੀ ਸਾਨੂੰ ਜਲਦੀ ਚਾਹੀਦਾ, ਇੰਨੀ ਜਲਦੀ ਸੂਟ ਨਹੀਂ ਮਿਲੇਗਾ, ਫਿਰ ਵੀ 10 ਤੋਂ 15 ਡੇ ਤਾਂ ਚਾਹੀਦੇ ਨੇ। ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ। ਇਹਨੂੰ ਤੁਸੀਂ ਕੁੜਤਾ ਸਟਾਈਲ ਬਣਵਾ ਸਕਦੇ ਹੋ, ਤੁਸੀਂ ਲੇਸਿਸ ਨਾਲ ਰੈਡੀ ਕਰਵਾਉਣਾ ਜਾਂ ਤੁਸੀਂ ਪਾਈਪਿੰਗ ਨਾਲ ਰੈਡੀ ਕਰਵਾਉਣਾ ਹੈ, ਤੁਸੀਂ ਦੱਸ ਸਕਦੇ ਹੋ। ਠੀਕ ਹੈ ਜੀ। ਲਓ ਜੀ, ਇਹ ਆ ਗਿਆ ਜੀ ਅਗਲਾ ਪ੍ਰਿੰਟ। ਲਓ ਜੀ, ਨੈਕਸਟ ਪ੍ਰਿੰਟ ਚੇਂਜ ਹੈ ਜੀ, ਦੋ ਡਿਜ਼ਾਈਨ ਨੇ। ਇਹ ਫਸਟ ਤੁਹਾਨੂੰ ਮੈਂ ਦਿਖਾਤਾ, ਇਹ ਡਿਜ਼ਾਈਨ ਕੁਝ ਹੋਰ ਹੈ। ਲਓ ਜੀ, ਇਹ ਵੀ ਬਹੁਤ ਪਿਆਰਾ ਜੀ, ਕਾਟਨ ਫੈਬਰਿਕ ਰਹੇਗਾ ਜੀ, ਬਹੁਤ ਵਧੀਆ ਕਾਟਨ ਹੈ ਜੀ, ਤੁਸੀਂ ਟੈਨਸ਼ਨ ਫ੍ਰੀ ਰਹੋ, ਕਾਟਨ ਬਹੁਤ ਪਿਆਰੀ ਹੈ ਜੀ। ਪ੍ਰਿੰਟ ਚੈੱਕ ਕਰ ਲਓ ਜੀ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਲਓ ਜੀ, ਇਹ ਰਹੇਗੀ ਜੀ ਬਾਟਮ ਚਿਕਨ ਵਰਕ ਦੀ। ਦੇਖੋ ਡਿਜ਼ਾਈਨ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਗਾਜਰੀ ਜਿਹਾ ਕਲਰ ਹੈ ਜੀ। ਦੇਖੋ ਬਹੁਤ ਸੋਹਣਾ ਕਲਰ ਲੱਗ ਰਿਹਾ। ਪਲੀਜ਼ ਸਕਰੀਨਸ਼ਾਟ ਕਲੀਅਰ ਲਿਆ ਕਰੋ, ਕਿਉਂਕਿ ਜਦੋਂ ਸਕਰੀਨਸ਼ਾਟ ਤੁਹਾਡਾ ਆਉਂਦਾ ਨਾ, ਥੋੜਾ ਉਹ ਸ਼ਾਈਨ ਦੇ ਵਿੱਚ ਆਉਂਦਾ ਤੇ ਆਪਾਂ ਨੂੰ ਕਲਰ ਦੀ ਸਮਝ ਨਹੀਂ ਲੱਗਦੀ। ਤੇ ਸਕਰੀਨਸ਼ਾਟ ਜਦੋਂ ਵੀ ਲਓ ਤੇ ਪਲੀਜ਼ ਕਲੀਅਰ ਕਲੀਅਰ ਲਿਓ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਇਹ ਵਿਦਆਊਟ ਦੁਪੱਟਾ ਸੂਟ ਨੇ ਔਰ ਵਿਦਆਊਟ ਲਾਈਨਿੰਗ ਬਣਨਗੇ, ਠੀਕ ਹੈ ਜੀ। ਅਗਰ ਤੁਸੀਂ ਦੁਪੱਟਾ ਬਾਏ ਕਰਨਾ ਹੈ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜੋ ਦੁਪੱਟੇ ਦੇ ਚਾਰਜੇਸ ਨੇ ਉਹ ਅਲੱਗ ਰਹਿਣਗੇ। ਇਹਨਾਂ ਦਾ ਪ੍ਰਾਈਸ ਰਹੇਗਾ ਜੀ 1350, ਠੀਕ ਹੈ ਜੀ। ਲਓ ਜੀ, ਬਹੁਤ ਪਿਆਰੀ ਕਲੈਕਸ਼ਨ ਹੈ, ਬਹੁਤ ਸੋਹਣਾ ਸੂਟ ਹੈ ਜੀ। ਦੇਖੋ ਕਲਰ ਚੈੱਕ ਕਰੋ ਜੀ, ਬਹੁਤ ਪਿਆਰੇ ਨੇ ਜੀ, ਡਿਫਰੈਂਟ ਜਿਹੀ ਚੀਜ਼ ਹੈ ਜੀ। ਸਮਰ ਦੇ ਵਿੱਚ ਆਰਾਮ ਨਾਲ ਵੇਅਰ ਹੋਏਗੀ, ਵਿਦਆਊਟ ਲਾਈਨਿੰਗ ਸੂਟ ਨੇ। ਇਹਨੂੰ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਤੁਸੀਂ ਪੋਟੀ ਬਟਨ ਲਾ ਕੇ ਨੈਕ ਦਾ ਡਿਜ਼ਾਈਨ ਕਰਵਾ ਸਕਦੇ ਹੋ, ਤੁਸੀਂ ਲੇਸਸ ਲਾ ਕੇ ਸੈਂਟਰ ਪੈਨਲ ਕਰਵਾ ਸਕਦੇ ਹੋ। ਮੈਂ ਤੁਹਾਨੂੰ ਚੁਆਇਸ ਦੱਸ ਰਹੀ ਹਾਂ ਆਪਣੀ। ਅਗਰ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਤਾਂ ਫਿਰ ਤੁਸੀਂ ਸਾਡੇ ਤੇ ਛੱਡ ਦਿਓ, ਅਸੀਂ ਤੁਹਾਨੂੰ ਖੁਦ ਸਟਿਚ ਕਰਵਾ ਦਾਂਗੇ, ਠੀਕ ਹੈ ਜੀ। ਲਓ ਜੀ, ਨੈਕਸਟ ਆ ਗਿਆ ਜੀ, ਬਹੁਤ ਪਿਆਰਾ ਕਲਰ ਹੈ ਜੀ, ਇਹ ਵੀ ਚੈੱਕ ਕਰੋ ਪ੍ਰਿੰਟ। ਪਹਿਲਾਂ ਮੈਂ ਤੁਹਾਨੂੰ ਚਾਰ ਪ੍ਰਿੰਟ ਸੇਮ ਦਿਖਾਏ ਸੀ, ਹੁਣ ਚਾਰ ਪ੍ਰਿੰਟ ਸੇਮ ਨੇ ਜੀ। ਪ੍ਰਿੰਟ ਚੈੱਕ ਕਰ ਲਓ, ਦੇਖੋ ਕਿੰਨਾ ਪਿਆਰਾ ਪ੍ਰਿੰਟ ਆ, ਬਹੁਤ ਪਿਆਰਾ ਜੀ। ਫੈਬਰਿਕ ਬਹੁਤ ਬੈਸਟ ਹੈ ਜੀ, ਫੈਬਰਿਕ ਵੱਲੋਂ ਤੁਸੀਂ ਟੈਨਸ਼ਨ ਫ੍ਰੀ ਰਹੋ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਔਰ ਬਹੁਤ ਜ਼ਿਆਦਾ ਲਾਈਟ weight ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ, ਲਾਈਨਿੰਗ ਦੀ ਨੀਡ ਨਹੀਂ ਹੈ। ਫਿਰ ਵੀ ਅਗਰ ਕੋਈ ਮੇਰੀ ਭੈਣ ਲਾਈਕ ਕਰਦੀ ਹੈ ਲਾਈਨਿੰਗ ਤਾਂ ਉਹ ਤੁਹਾਡੀ ਚੋਇਸ ਹੈ। ਜਿਹੜੀਆਂ ਸਾਡੀਆਂ ਭੈਣਾਂ ਨੇ ਬਾਹਰ ਪਾਣਾ ਤਾਂ ਤੁਸੀਂ ਕਾਟਨ ਦੀ ਲਾਈਨਿੰਗ ਲਗਵਾ ਵੀ ਸਕਦੇ ਹੋ। ਤੇ ਇਹ ਰਹੇਗੀ ਜੀ ਨਾਲ ਬਾਟਮ, ਚਿਕਨ ਵਰਕ ਦੀ ਬਾਟਮ ਹੈ। ਲਓ ਜੀ, ਚੈੱਕ ਕਰੋ, ਕਲਰਫੁੱਲ ਹੈ, ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਬਹੁਤ ਜ਼ਿਆਦਾ ਸੋਹਣੀ ਹੈ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਨਾਂ ਦੇ ਵਿੱਚ ਫਿਟਿੰਗ ਜਿਹੜੀ ਆ ਬਹੁਤ ਪਿਆਰੀ ਆਉਂਦੀ ਹੈ। ਪਹਿਲਾਂ ਆਪਾਂ ਇਹਦੇ ਸੇਲ ਕਰ ਚੁੱਕੇ ਹਾਂ ਇਹਦੇ ਨਾਲ ਦੇ, ਮੈਂ ਤੁਹਾਨੂੰ ਦੱਸਿਆ ਆਫ ਵਾਈਟ ਬਾਟਮ ਦੇ ਨਾਲ, ਆਫ ਵਾਈਟ ਔਰ ਵਾਈਟ ਬਾਟਮ ਦੇ ਨਾਲ, ਠੀਕ ਹੈ ਜੀ। ਲਓ ਜੀ, ਲਓ ਜੀ, ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਹੈ, ਕਲਰ ਬਹੁਤ ਪਿਆਰਾ ਜੀ। ਕਲਰ ਦੇ ਵਿੱਚ ਥੋੜਾ ਬਹੁਤਾ ਚੇਂਜ ਆਏਗਾ, ਥੋੜੀ ਹਲਕੀ ਸ਼ਾਈਨ ਹੋ ਜਾਂਦੀ ਹੈ ਕੈਮਰੇ ਦੇ ਵਿੱਚ। ਕਲਰ ਬਹੁਤ ਜ਼ਿਆਦਾ ਪਿਆਰਾ ਹੈ। ਲਓ ਜੀ, ਇਹ ਆ ਗਿਆ ਜੀ ਆਪਣਾ ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ। ਪਹਿਲਾਂ ਵੀ ਤੁਹਾਨੂੰ ਇਹਦੇ ਨਾਲ ਦਾ ਦਿਖਾਇਆ ਸੀ, ਉਹ ਡਿਜ਼ਾਈਨ ਹੋਰ ਸੀ, ਇਹ ਡਿਜ਼ਾਈਨ ਹੋਰ ਹੈ, ਠੀਕ ਹੈ ਜੀ। ਲਓ ਜੀ, ਇਹ ਰਹੇਗੀ ਜੀ ਸ਼ਰਟ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਨੇ ਤੇ ਬਹੁਤ ਜ਼ਿਆਦਾ ਲੈਸ ਪ੍ਰਾਈਸ 'ਚ ਆਏ ਨੇ। ਸਾਡੀਆਂ ਭੈਣਾਂ ਦਾ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਇਹਨਾਂ ਦੇ ਵਿੱਚ। ਲਓ ਜੀ, ਇਹ ਰਹੇਗੀ ਜੀ ਨਾਲ ਬਾਟਮ, ਬਹੁਤ ਪਿਆਰੀ ਬਾਟਮ ਹੈ ਜੀ, ਚੈੱਕ ਕਰੋ। ਕਟ ਵਰਕ ਹੋਇਆ ਹੋਇਆ ਨੀਚੇ, ਦੇਖ ਸਕਦੇ ਹੋ ਤੁਸੀਂ। ਸਟ੍ਰੇਟ ਬਾਟਮ ਬਣਵਾ ਸਕਦੇ ਹੋ ਤੁਸੀਂ, ਟਰਾਊਜ਼ਰ ਬਣਵਾ ਸਕਦੇ ਹੋ, ਤੁਹਾਡੀ ਚੋਇਸ ਹੈ, ਠੀਕ ਹੈ ਜੀ। ਲਓ ਜੀ, ਕਲਰ ਚੈੱਕ ਕਰ ਲਓ ਜੀ, ਕਲਰ ਬਹੁਤ ਪਿਆਰਾ ਹੈ ਔਰ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ। ਪ੍ਰਿੰਟ ਦੇਖੋ, ਸ਼ਰਟ ਦਾ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ। ਲਾਈਟ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹ ਵਿਦਆਊਟ ਦੁਪੱਟਾ ਸੂਟ ਰਹਿਣ ਵਾਲੇ ਨੇ। ਪ੍ਰਾਈਸ ਰਹੇਗਾ ਜੀ ਇਹਨਾਂ ਦਾ 1350। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਲਓ ਜੀ, ਨੈਕਸਟ ਕਲਰ ਆ ਗਿਆ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਲਓ ਜੀ, ਕਲਰ ਚੈੱਕ ਕਰੋ ਔਰ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਔਰ ਲਾਈਟ weight ਦੇ ਸੂਟ ਨੇ ਜੀ। ਬਹੁਤ ਪਿਆਰੇ ਲੱਗਣਗੇ ਜੀ ਸੂਟ ਬਣ ਕੇ, ਬਹੁਤ ਪਿਆਰੇ ਲੱਗਣਗੇ। ਅਗਰ ਤੁਸੀਂ ਲੇਸਸ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਬਾਕੀ ਤੁਹਾਡੀ ਚੋਇਸ ਹੈ ਜੀ, ਤੁਸੀਂ ਪਾਈਪਿੰਗ ਲਗਵਾਉਣੀ ਹੈ ਕਿ ਲੇਸ ਲਗਵਾਉਣੀ ਹੈ, ਠੀਕ ਹੈ ਜੀ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਇਹ ਆ ਗਈ ਜੀ ਨਾਲ ਬਾਟਮ। ਤੁਸੀਂ ਟਰਾਊਜ਼ਰ ਬਣਵਾਓ, ਤੁਸੀਂ ਬਾਟਮ ਬਣਾਓ, ਸਟ੍ਰੇਟ ਬਾਟਮ ਬਹੁਤ ਪਿਆਰੀ ਲੱਗੇਗੀ। ਬਾਕੀ ਤੁਹਾਡੀ ਚੋਇਸ ਹੈ ਜੀ, ਤੁਸੀਂ ਕੀ ਬਣਵਾਉਣਾ ਚਾਹੁੰਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਪਿਆਰੇ ਕਲਰ ਨੇ ਜੀ, ਬਹੁਤ ਹੀ ਪਿਆਰੇ ਪ੍ਰਿੰਟ ਨੇ, ਦੇਖੋ ਬਹੁਤ ਸੋਹਣਾ ਲੱਗ ਰਿਹਾ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।